ਸਵਿਫਟ ਗੱਡੀ ਦੇ ਵਿੱਚ ਭੱਜ ਰਹੇ ਸੀ ਬਦਮਾਸ਼, ਪੁਲਿਸ ਨੂੰ ਪਤਾ ਲੱਗਦਾ ਹੈ ਤੇ ਕਰਦੀ ਹੈ ਉਹਨਾਂ ਦੀ ਭਾਲ, ਜਵਾਬੀ ਹੁੰਦੀ ਹੈ ਫਾਇਰਿੰਗ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ 'ਚ ਵੱਡਾ Encounter ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਵਿਫਟ ਗੱਡੀ ਦੇ ਵਿੱਚ ਬਦਮਾਸ਼ ਆਉਂਦੇ ਨੇ ਤੇ ਬਦਮਾਸ਼ਾਂ ਤੇ ਪੁਲਿਸ ਵਿਚਕਾਰ ਜਿਹੜੀ ਹੈ ਫਾਇਰਿੰਗ ਵੀ ਹੁੰਦੀ ਹੈ ਤੇ ਪਰ ਜਿਹੜੇ ਬਦਮਾਸ਼ ਨੇ ਉਹ ਸਵਿਫਟ ਕਾਰ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕਰਦੇ ਸੀ। ਤੇ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਤੇ Live Bharat ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਹੜੀ ਸਵਿਫਟ ਗੱਡੀ ਦੇ ਵਿੱਚ ਉਹ ਜਿਹੜੇ ਬਦਮਾਸ਼ ਸੀ ਉਹ ਆਏ ਹੋਏ ਸੀ। ਦੱਸਿਆ ਇਹ ਵੀ ਜਾ ਰਿਹਾ ਹੈ ਮੇਰੀ ਜਾਣਕਾਰੀ ਅਨੁਸਾਰ ਕਿ ਕਾਫੀ ਚਿਰ ਸਮੇਂ ਤੋਂ ਪੁਲਿਸ ਨੂੰ ਜਿਹੜੀ ਇਹਨਾਂ ਬਦਮਾਸ਼ਾਂ ਦੀ ਭਾਲ ਸੀ, ਇਹ ਰਡਾਰ ਤੇ ਸੀ ਤੇ ਅੱਜ ਜਦ ਪੁਲਿਸ ਨੂੰ ਇਸ ਦੀ ਬਾਬਤ ਜਾਣਕਾਰੀ ਮਿਲਦੀ ਹੈ ਤੇ ਉਹ ਜਦ ਇੱਥੇ ਪੁੱਜਦੇ ਨੇ ਤੇ ਉਦੋਂ ਤੱਕ ਜਿਹੜੇ ਬਦਮਾਸ਼ ਨੇ ਆਪਣੇ ਬਚਾਵੀ ਲਈ ਫਾਇਰਿੰਗ ਕਰਦੇ ਨੇ, ਜਿਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਵੀ ਜਵਾਬੀ ਜਿਹੜੀ ਕਾਰਵਾਈ ਕਰਦੀ ਹੈ, ਪਰ ਬਦਮਾਸ਼ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਜਿਹੜੀ ਉਹਨਾਂ ਦੀ ਸਵਿਫਟ ਗੱਡੀ ਹੈ ਉਹ ਗੱਡੀ ਨੂੰ ਖੇਤਾਂ ਦੇ ਵਿੱਚ ਹੀ ਪਲਟੀ ਛੱਡ ਫਰਾਰ ਹੋ ਜਾਂਦੇ ਨੇ। ਗੱਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਗੱਡੀ ਦੇ ਉੱਤੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਨੰਬਰ ਪਲੇਟ ਨਹੀਂ ਹੈ ਤੇ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਗੱਡੀ ਵੀ ਕਿਸੇ ਦੀ ਚੁਰਾਈ ਜਾਂ ਲੁੱਟੀ ਹੋਈ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਖਬਰ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਵੱਡਾ Encounter ਕੀਤਾ ਗਿਆ ਹੈ, ਪਰ ਹਾਲੇ ਤੱਕ ਕੋਈ ਬਾਬਤ ਜਾਣਕਾਰੀ ਜਿਹੜੀ ਹੈ ਇਸ ਨੂੰ ਲੈ ਕੇ ਸਾਹਮਣੇ ਨਹੀਂ ਆਈ ਹੈ। ਪੁਲਿਸ ਦੇ ਵੱਲੋਂ ਅਜੇ ਪ੍ਰੈਸ ਕਾਨਫਰੰਸ ਕਰ ਕੱਲੀ ਕੱਲੀ ਜਿਹੜੀ ਗੱਲ ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ਾਂ ਤੇ ਪੁਲਿਸ ਵਿਚਕਾਰ ਜਿਹੜੀ ਹੈ ਫਾਇਰਿੰਗ ਵੀ ਹੁੰਦੀ ਹੈ, ਪਰ ਬਦਮਾਸ਼ ਜਿਹੜੇ ਆ ਉਹ ਭੱਜ ਜਾਂਦੇ ਨੇ ਤੇ ਹਜੇ ਤੱਕ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਇਸ ਸਵਿਫਟ ਕਾਰ ਦੇ ਵਿੱਚ ਕਿੰਨੇ ਕੁ ਜਿਹੜੇ ਬਦਮਾਸ਼ ਸੀ ਉਹ ਬੈਠੇ ਹੋਏ ਸੀ ਜੋ ਫਰਾਰ ਹੋਏ ਨੇ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਲਗਾਤਾਰ ਸਾਡੇ ਨਾਲ ਬਣੇ ਹੋਏ ਹੋ। ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਤਰਨ ਤਾਰਨ ਦੇ ਵਿੱਚ ਜਿੱਥੇ ਕਿ ਸਵਿਫਟ ਗੱਡੀ ਜਿਸ ਵਿੱਚ ਬਦਮਾਸ਼ ਜਿਹੜੇ ਨੇ ਸਵਾਰ ਹੋਏ ਆਉਂਦੇ ਸੀ ਤੇ ਬਾਅਦ ਦੇ ਵਿੱਚ ਗੱਡੀ ਨੂੰ ਇੰਜ ਹੀ ਪਲਟੀ ਛੱਡ ਕੇ ਫਰਾਰ ਹੋ ਜਾਂਦੇ ਨੇ। ਤੇ ਉੱਥੇ ਹੀ ਜਦ ਚਸ਼ਮਦੀਦ ਗਵਾਹਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਅਸੀਂ ਆਪਣੀਆਂ ਧਾਰਾਂ ਚੋ ਰਹੇ ਸੀ ਤੇ ਜਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਜਿਹੜੇ ਬਦਮਾਸ਼ ਨੇ ਉਹ ਇਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਆਉਂਦੇ ਨੇ ਤੇ ਉਧਰੋਂ ਹੀ ਜਦ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤੇ ਦੋਹਾਂ ਦੇ ਵਿੱਚ ਆਪਸੀ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਪਰ ਬਦਮਾਸ਼ ਜਿਹੜੇ ਆ ਉਹ ਭੱਜ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਬਦਮਾਸ਼ਾਂ ਦੇ ਉੱਤੇ ਕਿਹੜੇ-ਕਿਹੜੇ ਕੇਸ ਅਜੇ ਨਾਮਜ਼ਦ ਨੇ, ਇਸ ਦੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਜਲਦ ਹੀ ਪੁਲਿਸ ਇਸ ਦਾ ਖੁਲਾਸਾ ਕਰੇਗੀ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਕਰ ਰਹੇ ਹਾਂ ਸਾਂਝੀ।
ਪਤਾ ਨਹੀਂ, ਅਸੀਂ ਤਾਂ ਉੱਥੇ ਡੰਗਰ ਚੋਣ ਡਏ ਹਾਂ ਤੇ ਜਦੋਂ ਯਕਦਮ ਗੋਲੀਆਂ ਦੀ ਆਵਾਜ਼ ਸੁਣੀ ਆ, ਅਸੀਂ ਭੱਜ ਕੇ ਇੱਥੇ ਆਏ ਆ ਤੇ ਗੱਡੀ ਇੱਕ ਡਿੱਗੀ ਵੇਖੀ ਆ ਤੇ ਜਾਂ ਮੁਲਾਜ਼ਮ ਹੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਗਏ, ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਭੱਜ ਗਿਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਕੋਈ ਪੰਜ ਸੱਤ ਫਾਇਰ ਹੋਏ ਹੋਣਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ 8 ਵਜੇ ਦੀ ਘਟਨਾ ਜੀ।
ਅੱਛਾ, ਕਿ ਉਹ ਬੰਦਾ ਭੱਜ ਗਿਆ ਮੌਕੇ ਤੋਂ ਫੜਿਆ ਗਿਆ?
ਹਾਂਜੀ, ਗੱਡੀ ਛੱਡ ਕੇ ਭੱਜ ਗਿਆ ਜੀ।
ਅੱਛਾ, ਤੁਸੀਂ ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ, ਆਪਣੇ ਲਾਗੇ ਬਾਈਕਾਂ ਨਾਲ ਹੀ ਹੈ ਜੀ।